ਉਹ ਕੰਜਰਾਂ ਨੇ ਆ ਮਾਰਤੀ ਆ ਧੀਆ, ਕੰਜਰਾਂ ਨੇ ਮਾਰਤੀ।
ਵਿਰਲਾਪ ਕਰਦਾ ਬੇਵਸ ਦਾਦਾ, ਵੈਣ ਪਾਉਂਦੇ ਰਿਸ਼ਤੇਦਾਰ। ਇਹ ਮਾਤਮ ਇਸ ਲਈ ਕਿਉਂਕਿ ਇਹਨਾਂ ਦੀ ਧੀ ਸਹੁਰੇ ਘਰ 'ਚ ਕਤਲ ਹੋ ਗਈ। ਤੇਜ਼ਧਾਰ ਹਥਿਆਰ ਨਾਲ ਕਤਲ ਕਰਨ ਦੇ ਇਲਜ਼ਾਮ ਪਤੀ ਸਮੇਤ ਸਹੁਰੇ ਪਰਿਵਾਰ ਤੇ ਨੇ। ਘਟਨਾ ਤੋਂ ਬਾਅਦ ਮੁਲਜ਼ਮ ਫਰਾਰ ਨੇ। ਮ੍ਰਿਤਕ ਦੀ ਉਮਰ ਕਰੀਬ ਤੇਈ ਸਾਲ ਹੈ। ਤਿੰਨ ਸਾਲ ਪਹਿਲਾਂ ਉਸ ਦਾ ਵਿਆਹ ਬਠਿੰਡਾ ਦੇ ਨੇੜੇ ਮੁਕਤਸਰ ਜ਼ਿਲ੍ਹੇ 'ਚ ਪੈਂਦੇ ਪਿੰਡ ਦਿਉਣ 'ਚ ਹੋਇਆ ਸੀ। ਦਸ ਮਹੀਨੇ ਦਾ ਬੱਚਾ ਵੀ ਹੈ। ਪਰਿਵਾਰ ਦਾ ਇਲਜ਼ਾਮ ਹੈ ਕਿ ਕੁੜੀ ਦਾ ਪਤੀ ਨਸ਼ੇੜੀ ਹੈ।
ਤੰਗ ਪਰੇਸ਼ਾਨ ਕਰਦੇ ਸੀ। ਸਵਾਨ ਤੋਂ ਵਿਆਹ ਤੋਂ ਬਾਅਦ ਗੱਡੀ ਦਿੱਤੀ ਸੀ, ਉਹ ਵੀ ਵੇਚ ਕੇ ਖਾ ਗਏ। ਸੋਨਾ ਦਿੱਤਾ ਸੀ, ਉਹ ਵੀ ਵੇਚ ਕੇ ਖਾ ਗਏ। ਘਰ ਵੀ ਤੁਹਾਨੂੰ ਦਿੱਸੀ ਜਾਂਦਾ ਜਿਹੜਾ ਸਾਹਮਣੇ ਅੱਧਾ ਵੱਢ ਕੇ ਵੇਚਤਾ। ਤੇ ਸੱਸ ਤਾਂ ਇੰਨਾ ਪਰੇਸ਼ਾਨ ਕਰਦੀ ਸੀ, ਕੁੜੀ ਵਾਰ-ਵਾਰ ਜਾ ਕੇ ਰੋਂਦੀ ਸੀ। ਮੈਂ ਬਹੁਤ ਪਰਿਆ, ਫਿਰ ਇੱਥੋਂ ਪਰਸੋਂ ਹੀ ਛੱਡ ਕੇ ਗਿਆ ਵੀ ਚਲੋ ਬੇਟਾ ਤੂੰ ਆਪਦਾ ਟਾਈਮ ਪਾਸ ਕਰ ਜਿਵੇਂ ਵੀ ਹੁੰਦਾ। ਤੇ ਸ਼ਰੇਆਮ ਹੁਣ ਤੁਹਾਨੂੰ ਵੇਖੇ ਜੇ ਲਾਸ਼ ਵੇਖੀ ਹੈ ਤੁਸੀਂ, ਇੰਨੇ ਨਿਸ਼ਾਨ ਤਾਂ ਮੈਂ ਤਾਂ ਕੋਈ ਵੈਰੀ ਦੁਸ਼ਮਣ ਤੋਂ ਦੁਸ਼ਮਣ ਵੀ ਨਹੀਂ ਕਰਦਾ ਜਿਵੇਂ ਸਾਡੀ ਧੀ ਬੇਰਹਿਮੀ ਨਾਲ ਮਾਰੀ ਆ। ਧੀਆਂ ਕੋਈ ਰਾਤ ਨੂੰ ਸੁੱਤੀਆਂ ਉੱਠ ਕੇ ਨਹੀਂ ਖਾਂਦੀਆਂ। ਧੀਆਂ ਦੁੱਖ ਦੇ ਮਾਰੇ ਤੇ ਲੋਕ ਧੀਆਂ ਨੂੰ ਭੁੱਖਾਂ ਦੇ ਮਾਰਦੇ ਆ। ਧੀਆਂ ਕਦੇ ਉੱਠ ਕੇ ਨਹੀਂ ਖਾਂਦੀਆਂ ਰਾਤ ਨੂੰ। ਕੀ ਕਹਿੰਦੇ ਕਾਸੀ ਜਿਹੜਾ ਕੁਛ ਉਹਨੇ ਭਲੇ ਮਾਨਸ ਨੇ ਦਾਜ ਦਿੱਤਾ ਸੀ।
ਧੀ ਨੂੰ ਮਾਰਤੀਆਂ ਕੰਜਰਾਂ ਨੇ ਆ ਮਾਰਤੀ ਆ ਧੀਆ, ਕੰਜਰਾਂ ਨੇ।
ਮ੍ਰਿਤਕ ਦਾ ਪਿਤਾ ਬਸ਼ਿੰਦਰ ਸਿੰਘ ਪੰਜਾਬ ਪੁਲਿਸ 'ਚ ਸਬ ਇੰਸਪੈਕਟਰ ਹੈ। ਜੁਰਮ ਦੀਆਂ ਕਈ ਕਹਾਣੀਆਂ ਨਾਲ ਨਿੱਤ ਦਿਨ ਉਸ ਦਾ ਸਾਹਮਣਾ ਹੁੰਦਾ ਹੋਵੇਗਾ, ਪਰ ਜਦੋਂ ਆਪਣੀ ਲਾਡੋ ਤੇ ਢਾਹੇ ਗਏ ਇਸ ਕਹਿਰ ਦਾ ਪਤਾ ਚੱਲਿਆ ਤਾਂ ਪਿਤਾ ਕੁਝ ਵੀ ਬੋਲਣੋਂ ਅਸਮਰੱਥ ਨਜ਼ਰ ਆਇਆ। ਪੁਲਿਸ ਨੇ ਸਹੁਰੇ ਪਰਿਵਾਰ ਖਿਲਾਫ ਮਾਮਲਾ ਦਰਜ ਕਰ ਲਿਆ।
ਡੈੱਡ ਬੋਡੀ ਤੇ ਅ, ਧੌਣ ਤੇ ਜ਼ਖਮ ਵੀ ਹੈਗੇ ਜੀ ਤੇ ਉੱਤੇ ਜਿਵੇਂ ਲੱਗਦਾ ਇਸ ਤਰ੍ਹਾਂ ਵੀ ਦਬਾਅ ਵੀ ਪੈ ਜਾਂਦਾ। ਬਾਕੀ ਪੋਸਟਮਾਰਟਮ ਰਿਪੋਰਟ ਕਰਾ ਰਹੇ ਹਾਂ ਆਪਾਂ ਉਹਦਾ, ਜਿਹੜਾ ਕੁਛ ਉਹਦੇ ਸਾਹਮਣੇ ਆਇਆ ਤੇ ਉਹ ਆਪਾਂ ਉਹਦੀ ਇੰਨਾ ਸੁਣਦੇ ਵੀ ਬੰਦਾ ਨਸ਼ੇ ਨੁਸ਼ੇ ਕਰਦਾ ਸੀ ਉਹਦੇ ਘਰ ਵਾਲਾ, ਅਜੇ ਕਲੀਅਰ ਨਹੀਂ ਸੀ।
ਨਸ਼ੇ ਦਾ ਨਾਗ ਅਤੇ ਦਾਜ ਦੇ ਲਾਲਚ ਨੇ ਨਾ ਜਾਣੇ ਪੰਜਾਬ ਦੀਆਂ ਕਿੰਨੀਆਂ ਧੀਆਂ ਦੀ ਜ਼ਿੰਦਗੀ ਇਸੇ ਤਰ੍ਹਾਂ ਖਤਮ ਕਰ ਦਿੱਤੀ ਹੈ।
ਆ ਮਾਰਤੀ ਆ ਧੀਆ, ਕੰਜਰਾਂ ਨੇ ਮਾਰਤੀ।